Good morning ਜੀ, ਸਤਿ ਸ਼੍ਰੀ ਅਕਾਲ। ਆ ਦੇਖੋ ਜੀ, ਸੂਰਜ ਚੜ੍ਹ ਚੱਲਿਆ, ਵੱਜ ਚੱਲੇ 7 ਸਵੇਰ ਦੇ ਤੇ ਸੈਚਰਡੇ ਦਾ ਦਿਨ ਆ ਅੱਜ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ, ਦੇਖਦੇ ਹਾਂ ਕਿੱਥੋਂ ਕਰਦੇ ਹਾਂ, ਪਰ ਆਪਾਂ ਆ ਪਹੁੰਚੇ ਹਾਂ ਹੁਣ ਕਿਚਨ ਦੇ ਵਿੱਚ। ਤੁਸੀਂ ਦੱਸੋ, ਤੁਹਾਡਾ ਸਵੇਰ ਦਾ ਬ੍ਰੇਕਫਾਸਟ ਕੀ ਹੁੰਦਾ? ਆ ਹੈਗਾ ਮੇਰੇ ਕੋਲ ਹੈਗਾ ਕਾਲਾ ਕਾਲਾ ਲੂਣ। ਜਾਂ ਭੱਜ ਅੰਦਰ ਜਾ। ਰਾਈ ਕੀ ਕਰਦਾ ਫਿਰਦਾ? ਚੱਲ ਪੁੱਤ, ਆ ਜਾ, ਆ ਜਾ ਮਾਮਾ ਕੋਲ, ਆ ਜਾ ਮਾਮਾ, ਮਾਮਾ ਕੋਲ, ਆ ਜਾ ਮਾਮਾ ਕੋਲ, ਮਾਮਾ ਕੋਲ ਆ ਜਾ। ਕਿੱਥੇ ਜਾਣੀ? ਚੱਲ ਭੱਜ ਜਾਓ, ਉਹਦੇ ਘਰੇ ਉੱਥੇ ਜਾਓ, ਜਾ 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 ਜਾ। ਇਹਦੇ ਵਿੱਚ ਮੈਂ ਪਾਉਂਗੀ ਥੋੜਾ ਜਿਹਾ ਚਾਟ ਮਸਾਲਾ। ਚਮਚਾ ਫੇਰ ਗਵਾਚ ਗਿਆ ਮੇਰਾ। ਚਮਚਾ ਦੇ
ਅੱਛਾ, ਬੰਦ ਕਰ ਦੇ।
ਤੇ ਚਲੋ ਜੀ, ਇੰਨਾ ਕੁ ਮੈਂ ਪਾਉਂਗੀ ਚਾਟ ਮਸਾਲਾ, ਕਿਉਂਕਿ ਇਹਨੂੰ ਮਿਕਸ ਹੁੰਦੇ ਨੇ ਜਾਣਾ ਵਿਚਾਰੇ ਨੇ ਜਦੋਂ ਇਹਨੂੰ ਕੰਮ ਤੇ ਜਾਣਾ, ਇਸ ਕਰਕੇ ਆਪਾਂ ਨੂੰ ਬਾਹਲੇ ਮਿਕਸ ਕਰਨ ਦੀ ਆਪਾਂ ਨੂੰ ਲੋੜ ਨਹੀਂ ਪੈਣੀ। ਆਹ ਲਓ ਤੇ ਆਪਾਂ ਇਹਨਾਂ ਦੇ ਢੱਕਣ। ਇਹ ਹੋ ਗਈਆਂ ਆਪਣੀਆਂ ਸਮੂਦੀਆਂ, ਹੋ ਗਈਆਂ ਰੈਡੀ। ਹੁਣ ਹੋ ਗਈ ਮੇਰੀ ਵਾਰੀ ਕਿ ਸਮਾਨ ਨੂੰ ਚੱਕਾਂ ਸਾਰੇ ਨੂੰ ਸਫਾਈ ਕਰਕੇ। ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਅੱਗੇ ਆਪਾਂ ਕਿਚਨ ਦੇ ਵਿੱਚ ਆਪਾਂ ਲੱਗੇ ਅੱਜ ਸਵੇਰ ਦਾ ਬ੍ਰੇਕਫਾਸਟ ਬਣਾਉਣ, ਸਮੂਦੀ। ਇਹ ਦੇਖੀ ਜੋ, ਨਾਲ ਰਾਜਾ ਨੂੰ ਵੀ ਦੇਣੀ ਆ ਆਪਾਂ ਸਟ੍ਰਾਬੇਰੀ ਇੱਕ, ਠੀਕ ਹੈ? ਇੱਕ ਸਟ੍ਰਾਬੇਰੀ ਇਹਦੇ ਡੱਬਾ ਧੋ ਕੇ ਨਾ ਉਹਦੇ ਵਿੱਚ ਪਾ ਦਿਓ। ਇਹ ਹੈ ਕਿ ਮੈਂ ਬਣਾਉਂਗੀ, ਓ ਇਹਦੇ ਵਿੱਚ ਪਾਉਂਗੀ ਮੈਂ ਸਟ੍ਰਾਬੇਰੀਆਂ, ਨਾਲ ਮੈਂ ਪਾਉਂਗੀ ਪੰਪਕਨ ਸੀਡ, ਫਲੈਕਸ ਸੀਡਸ ਹੈਗੇ ਆ, ਤੇ ਮੇਰੇ ਕੋਲ ਹੈਗੇ, ਮੈਂ ਇਹਦੇ ਵਿੱਚ ਪਾਉਂਗੀ ਚਾਟ ਮਸਾਲਾ, ਵਿੱਚ ਪਾਉਂਗੀ ਦਹੀਂ। ਇਹ ਬਣਾਉਂਗੀ ਸਮੂਦੀ ਇਹਦੀ, ਜਿਹੜੀ ਸਵੇਰੇ ਸਵੇਰੇ ਖਾਣ ਵਾਲੀ ਹੈ।
ਪੀਣੇ ਵਾਲੀ।
ਹੈ?
ਪੀਣੇ ਵਾਲੀ।
ਪੀਣੇ ਵਾਲੀ।
ਖਾਣੇ ਵਾਲੀ ਨਹੀਂ, ਸੋਚਦੇ ਹੁੰਦੇ।
ਅੱਛਾ, ਪੀਣੇ ਵਾਲੀ। ਇਹਦੇ ਵਿੱਚ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਪਤਲਾ ਕਰਨ ਲਈ ਦੁੱਧ ਵੀ ਪਾ ਸਕਦੇ ਹੋ, ਤੁਸੀਂ ਪਾਣੀ ਵੀ ਪਾ ਸਕਦੇ ਹੋ। ਮੈਨੂੰ ਲੱਗਦਾ ਕਿ ਮੈਂ ਇਹਦੇ ਵਿੱਚ ਪਾਣੀ ਪਾਉਂਗੀ। ਤੇ ਤੈਂ ਕੀ ਪਾਉਣਾ, ਪਾਣੀ, ਦੁੱਧ ਹੈ? ਬਹਿ ਕੇ ਗੱਡੀ ਚ ਲਾ ਲਈਆਂ ਬੈਲਟਾਂ ਤੇ ਹੁਣ ਅਸੀਂ ਚੱਲ ਪਏ ਕੰਮ ਤੇ। ਤੇ ਕੰਮ ਤੋਂ ਬਾਅਦ ਆਪਾਂ ਦੇਖਦੇ ਹਾਂ ਆਪਾਂ ਕੀ ਕਰ ਰਹੇ ਹਾਂ। ਤੁਹਾਨੂੰ ਦੱਸਦੀ ਹਾਂ ਅੱਜ ਸਾਰੇ ਦਿਨ ਦੀ ਸਟੋਰੀ ਮੇਰੀ ਕੀ ਹੈ। ਚੱਲੀਏ ਕਿ ਛੋਟਾ ਜਿਹਾ ਗੇੜਾ ਕੱਢਣ, ਨਾਲੇ ਮੈਂ ਸੋਚਿਆ ਕਿ ਮੈਂ ਥੋੜਾ ਜਿਹਾ ਸਟੋਰ ਦੇ ਵਿੱਚ ਗੇੜਾ ਲਾ ਕੇ ਆਵਾਂ, ਜਿਵੇਂ ਕਹਿੰਦੇ ਵਿੰਡੋ ਸ਼ਾਪਿੰਗ ਕਰਕੇ ਆਵਾਂ। ਵੈਸੇ ਵਿੰਡੋ ਸ਼ਾਪਿੰਗ ਤਾਂ ਮੈਂ ਨਹੀਂ ਕਰੂੰਗੀ, ਲੈ ਕੇ ਤਾਂ ਮੈਂ ਇੱਕ ਦੋ ਚੀਜ਼ਾਂ ਹੀ ਆਉਣੀਆਂ ਆ। ਤੇ ਚਲੋ ਦੇਖਦੇ ਹਾਂ ਕੀ ਲੈ ਕੇ ਆਉਣੀ ਆ। ਆਹ ਕੱਪ ਵੀ ਸੋਹਣਾ ਲੱਗਦਾ ਹੈ ਨਾ। ਮੈਨੂੰ ਲੱਗਦਾ ਮੈਂ ਇਦਾਂ ਦਾ ਕੱਪ ਲੈ ਲੈਂਦੀ ਹਾਂ, ਕਿਉਂਕਿ ਆਪਾਂ ਜਿਹੜੀ ਸ਼ਾਪ ਤੇ ਚਾਹ ਪੀਣੀ ਹੁੰਦੀ, ਉਹ ਪੀਂਦੇ ਹਾਂ ਕੈਟਲ ਦੀ। ਉਹਦੇ ਵਿੱਚ ਤਾਂ ਹੁੰਦਾ ਕੱਲਾ ਬੋਇਲ ਪਾਣੀ, ਗਰਮ ਪਾਣੀ ਵੀ ਹੁੰਦਾ, ਤੇ ਇਸ ਕਰਕੇ ਮੈਨੂੰ ਵੱਡਾ ਕੱਪ ਚਾਹੀਦਾ।
ਅੱਜ ਦੇਖ ਲਓ ਮੇਰੇ ਕੰਮ ਕੀ ਆ। ਅੱਜ ਮੈਂ ਆਪਣੀ ਬਿਊਟੀ ਬਣਾਉਣ ਲੱਗੀ ਹੋਈ ਹਾਂ। ਰੰਗ ਲਾ ਲਿਆ, ਹੁਣ 10 ਮਿੰਟ ਇਹਨੂੰ ਮੈਂ ਰੱਖੂੰਗੀ, ਉਹ ਤੋਂ ਬਾਅਦ ਆਪਾਂ ਗਾਹਾਂ ਕੰਮ ਕਰਦੇ ਹਾਂ। ਫਿਰ ਬਰਸ਼ ਚੀਜ਼ਾਂ ਇਕੱਠੀਆਂ ਕਰੀਏ ਜਿਹੜੀਆਂ ਖਲਾਰਾ ਪਾਇਆ। ਆਪਾਂ ਲਿਆ ਨਹਾ, ਦੇਖੋ ਵਾਲ ਹੋ ਗਏ ਗਿੱਲੇ ਹਜੇ, ਤੇ ਦੇਖ ਲਓ ਮੇਰੇ ਵਾਲਾਂ ਦੇ ਵਿੱਚ ਕਿੰਨੇ ਮੇਰੇ ਵਾਲ ਸਟਰੋਂਗ ਆ, ਕੋਈ ਵਾਲ ਨਹੀਂ ਝੜਦਾ ਮੇਰਾ। ਤੇ ਆਪਾਂ ਨਹਾ ਕੇ ਹੁਣ ਆਪਾਂ ਚੱਲੇ ਜਾਵਾਂਗੇ ਥੱਲੇ, ਤੇ ਜਾ ਕੇ ਫਿਰ ਆਪਾਂ ਦਾਲ ਸਬਜ਼ੀ ਦਾ ਬਣਾਈਏ ਕੋਈ। ਚਲੋ ਤੁਹਾਨੂੰ ਦੱਸੀਏ ਆਪਾਂ ਅੱਜ ਕੀ ਬਣਾਉਂਦੇ ਆ ਤੇ ਕੀ ਖਾਣਾ। ਉਧਰ ਸਾਡੀ ਅੱਜ ਗਾਰਡਨ ਵੀ ਸਾਫ਼ ਹੋਣ ਲੱਗੀ ਹੋਈ ਲੱਗਦੀ ਹੈ, ਤੁਹਾਨੂੰ ਦਿਖਾਉਂਦੀ ਗਾਰਡਨ 'ਚ ਕੀ ਹੋ ਰਿਹਾ। ਚਲੋ ਆਜੋ ਫਿਰ ਆਪਾਂ ਹੁਣ ਥੱਲੇ ਚੱਲਦੇ ਹਾਂ। ਅੱਜ ਮੈਂ ਆ ਗਈ ਗਾਰਡਨ 'ਚ। ਗਾਰਡਨ ਬੱਲੇ ਬੱਲੇ, ਬਾਹਰ ਗਰਮੀ ਕਿੰਨੀ ਹੈ ਬਾਹਰ, ਮੈਨੂੰ ਲੱਗਿਆ ਸੀ ਬਹੁਤ ਠੰਡ ਹੋਣੀ ਆ। ਚਲ ਦੇਖਦੇ ਹਾਂ ਹੁਣ ਆਪਾਂ ਗਾਰਡਨ 'ਚ ਕੀ ਹੋ ਰਿਹਾ, ਕਿੰਨਾ ਕੁ ਕੰਮ ਕੀਤਾ ਗਾਰਡਨ 'ਚ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਕਿਚਨ ਦੇ ਵਿੱਚ, ਕਿਚਨ ਦੇ ਵਿੱਚ ਬਣਾਵਾਂਗੇ ਆਪਾਂ ਦਾਲ ਸਬਜ਼ੀ। ਚਲ ਮੈਂ ਨਾ ਦੂਜੇ ਪਾਸੇ ਨੂੰ ਕਰਕੇ ਦਿਖਾਉਂਦੀ ਹਾਂ ਤੁਹਾਨੂੰ ਗਾਰਡਨ ਦਾ ਕੀ ਹੋ ਰਿਹਾ। ਆਹ ਦੇਖ ਲਓ ਜੀ, ਗਾਰਡਨ ਦੀ ਹੋ ਰਹੀ ਸਫਾਈ। ਇਹ ਗਾਰਡਨ 'ਚ ਵੀ ਨਾ ਬੜੀ ਛੇਤੀ ਜਿਹੜੇ ਜਿਹੜੇ ਫੁੱਲ ਫਲ ਲਾਉਂਦੇ ਆ ਉਹ ਗਰੋ ਨਹੀਂ ਕਰਦੇ, ਐਵੇਂ ਸੁਆਹ ਕੇ ਮਿੰਟਾਂ 'ਚ ਗਰੋ ਕਰ ਜਾਂਦਾ। ਆਹ ਦੇਖੋ ਜੀ, ਕਿੰਨੇ ਸੋਹਣੇ ਫੁੱਲ ਹੈਗੇ ਕੱਲੇ ਕੱਲੇ ਵਿਚਾਰੇ ਜੀ, ਇੱਦਾਂ ਇੱਦਾਂ ਹੋ ਗਏ, ਪਤਾ ਨਹੀਂ ਇਹਨਾਂ ਨੂੰ ਕਿਉਂ ਗਰਮੀ ਜ਼ਿਆਦਾ ਪੈ ਗਈ। ਇੰਨੇ ਹੀ ਜ਼ਿਆਦਾ ਸਮਰ ਦੇ ਟਾਈਮ ਨੋਰਮਲੀ ਆਪਣੇ ਫੁੱਲ ਇੰਨੇ ਖਿੜੇ ਹੁੰਦੇ ਆ ਬਹੁਤ ਜ਼ਿਆਦਾ। ਇਹ ਤੇ ਗੱਲ ਤਾਂ ਵਿਚਾਰੇ ਆ ਲਾਈਟਾਂ ਲੂਟਾਂ ਕੋਈ ਨਹੀਂ ਕੰਮ ਕਰਦੀਆਂ ਆ। ਆਹ ਦੇਖ ਲਓ ਮੇਰੀਆਂ ਫਲੀਆਂ ਦਾ ਕੀ ਹਾਲ ਆ, ਇੰਨੀਆਂ ਭਾਰੀਆਂ ਹੋ ਗਈਆਂ ਕਿ ਉਹ ਬੇਲਾਂ ਹੀ ਥੱਲੇ ਡਿੱਗ ਚੱਲੀਆਂ। ਆਹ ਤੇ ਲੌਂਕਦੀਆਂ ਦਿਖਦੀਆਂ। ਹੁਣ ਇਹ ਸਾਰੀਆਂ ਤੋੜਾਂ ਇਹਨਾਂ ਨੂੰ ਤਾਂ ਕਿ ਇਹ ਵਿਚਾਰੀਆਂ ਹਲਕੀਆਂ ਹੋਣ। ਫਿਰ ਇਹ ਤੋਂ ਬਾਅਦ ਹੁਣ ਆਪਾਂ ਕੱਦੂ ਪੇਠਾ ਵੀ ਤੋੜਨੇ ਵਾਲੇ ਲੋਕ। ਆਹ ਦੇਖ ਲਓ ਕਿੱਡੇ ਕਿੱਡੇ ਹੋ ਗਏ, ਇਹ ਵੀ ਤੋੜ ਲਈਏ ਹੁਣ ਮੈਨੂੰ ਲੱਗਦਾ। ਆਪਾਂ ਆ ਗਏ ਅੱਜ ਫਲੀਆਂ ਤੋੜਨ, ਤੇ ਆਪਾਂ ਅੱਜ ਫਲੀਆਂ ਤੋੜਾਂਗੇ ਤੇ ਅੱਜ ਤਾਂ ਬਣਾਵਾਂਗੇ ਆਪਾਂ ਤੋਰੀਆਂ ਦੀ ਸਬਜ਼ੀ, ਤੇ ਫਿਰ ਕੱਲ੍ਹ ਨੂੰ ਬਣਾਵਾਂਗੇ ਆਪਾਂ ਫਲੀਆਂ ਦੀ ਸਬਜ਼ੀ। ਮੇਰਾ ਬੈਗ ਕਿੱਥੇ ਗਿਆ ਸਭ? ਤੇ ਫਿਰ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਆ ਮੈਂ ਕਿੰਨੀਆਂ ਤੋੜੀਆਂ ਇਹ ਫਲੀਆਂ। ਤੇ ਆਹ ਦੇਖੋ ਜੀ, ਪੂਰੀਆਂ ਵਿਚਾਰੀਆਂ ਡਿੱਗੀਆਂ। ਹੁਣ ਮੈਂ ਤੁਹਾਨੂੰ ਦਿਖਾਵਾਂ ਗਾਰਡਨ 'ਚ ਘਾਹ ਕੱਟ ਹੁੰਦਾ, ਮੈਨੂੰ ਲੱਗਦਾ ਦਿਸ ਹੀ ਜਾਣਾ। ਇੱਕ ਤਾਂ ਘਾਹ ਕੱਟ ਹੁੰਦਾ, ਹੁਣ ਘਾਹ ਚੁਗ ਹੁੰਦਾ, ਫਿਰ ਮਸ਼ੀਨ ਚੱਲੂਗੀ, ਘਾਹ ਕੱਟਿਆ ਜਾਊਗਾ ਉਹਦਾ। ਇਹੋ ਦੇਖ ਚੱਲਦੀ ਹੈ ਮਸ਼ੀਨ ਹੁਣ ਫਟਾਫਟ, ਨਾਈਸਲੀ ਗਾਰਡਨ ਬਣ ਜੂਗੀ ਨਾ ਆਪਣੀ, ਸਾਫ ਸੁਥਰੀ ਬਣ ਜਾਣੀ ਆ। ਮੈਂ ਤਾਂ ਅੰਦਰ ਕੰਮ, ਮੈਂ ਤਾਂ ਕਿਚਨ 'ਚ ਲੱਗੀ।
ਆ ਦੇਖੋ, ਹੁਣ ਜੀ ਮੈਂ ਇਹਨੂੰ ਬਣਾਉਣ ਲੱਗੀ ਹਾਂ ਸਬਜ਼ੀ ਇਹਨਾਂ ਦੀ, ਹੈਗੀਆਂ ਤੋਰੀਆਂ। ਤੇ ਘਰ ਦੀ ਚੀਜ਼ ਬਣਾਈ ਦੀ ਰੀਸ ਅੱਡ ਹੀ ਹੁੰਦੀ, ਤੁਹਾਨੂੰ ਪਤਾ ਹੀ ਹੈ, ਘਰ ਦੀ ਚੀਜ਼ ਤਾਂ ਘਰ ਦੀ ਹੁੰਦੀ ਹੈ। ਨਾਲੇ ਆਪਾਂ ਪ੍ਰੋਪਰ ਇਹਨਾਂ ਨੂੰ ਗਰੋ ਕਰਦੇ ਹੈਗੇ ਆ ਘਰ ਦੀ, ਜਿੱਦਾਂ ਰਿਓ ਵਗੈਰਾ ਆਪਣਾ ਘਰ ਦਾ ਬਣਾ ਕੇ ਤੇ ਵੈਜੀਟੇਰੀਅਨ ਬਹੁਤ ਬਹੁਤ ਵਧੀਆ ਚੀਜ਼ ਬਣਦੀ ਹੈ। ਤੇ ਆਹ ਦੇਖ ਲਓ ਹੁਣ ਫਲੀਆਂ ਕਿੰਨੀਆਂ ਆ ਗਈਆਂ। ਤੇ ਅਜੇ ਉਹ ਕੱਦੂ ਪੇਠਾ ਕੀ ਹੈ, ਮੈਨੂੰ ਹਜੇ ਇਹ ਨਹੀਂ ਸਮਝ ਵੀ ਉਹ ਕੱਦੂ ਆ ਕਿ ਉਹ ਪੇਠਾ ਆ। ਤੇ ਉਹ ਕਿੱਡੇ ਕਿੱਡੇ ਹੋਏ। ਹੁਣ ਆਪਾਂ ਫਿਰ ਉਹਨੂੰ ਤੋੜਾਂਗੇ ਇੱਕ ਦਿਨ, ਤੇ ਜੇ ਕੁੜੀ ਆ ਗਈ ਜਾਂ ਕੋਈ ਹੋਰ ਇਹੋ ਜਿਹਾ ਰਿਸ਼ਤੇਦਾਰ ਆ ਗਿਆ ਤਾਂ ਫਿਰ ਉਹ ਕਿੰਨੇ ਪਏ ਆ ਹੁਣ ਉਹਨਾਂ ਚੋਂ ਕੋਈ ਉਹ ਲੈ ਜਾਊਗਾ। ਤੇ ਅੱਜ ਆਪਾਂ ਬਣਾਵਾਂਗੇ ਹੁਣ ਇਹਨਾਂ ਦੀ ਸਬਜ਼ੀ, ਕੱਲ੍ਹ ਨੂੰ ਆਹ ਫਲੀਆਂ ਰੈਡੀ ਪਈਆਂ ਇਹਨਾਂ ਦੀ ਬਣਾਵਾਂਗੇ। ਇਸ ਦੇ ਨਾਲ ਦੀ ਨਾਲ ਵੀ ਫਲੀਆਂ ਤੇ ਇੱਕ ਵਾਰ ਲੱਗਣ ਲੱਗ ਜਾਂਦੀਆਂ, ਬਹੁਤ ਲੈਂਦੀਆਂ ਇਹ ਤਾਂ ਨਾ। ਬਸ ਫਿਰ ਤਾਂ ਬਸ ਜਦੋਂ ਨੂੰ ਇਹਨਾਂ ਨੇ ਖਾ ਕੇ, ਜਿਵੇਂ ਕਹਿੰਦੇ ਅਸੀਂ ਵਿਹਲੇ ਹੋਣਾ, ਜਦ ਨੂੰ ਹੋਰ ਹੋ ਜਾਣੀਆਂ ਆ। ਤੇ ਪਰ ਦੇਖ ਲਓ ਇੱਥੇ ਗੋਰੇ ਲੋਕ ਪਤਾ ਕੀ ਕਰਦੇ ਆ? ਗੋਰੇ ਲੋਕਾਂ ਨੇ ਹੁੰਦਾ ਆ, ਇਹਨਾਂ ਨੇ ਕਿ ਜੇ ਇਹਨਾਂ ਦੇ ਕੋਲ ਗਾਰਡਨ 'ਚ ਜਗ੍ਹਾ ਨਹੀਂ ਹੈਗੀ ਆ ਨਾ, ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਕੋਈ ਛੋਟੀ ਜਿਹੀ ਜਗ੍ਹਾ ਲੈ, ਜਿਵੇਂ ਆਪਣੇ ਗਾਰਡਨ ਦਾ ਤੀਜਾ ਚੌਥਾ ਹਿੱਸਾ ਲੈ ਲੈਣਾ, ਲੈ ਕੇ ਫਿਰ ਇਹਨਾਂ ਨੇ ਉੱਥੇ ਇਦਾਂ ਦੀ ਦਾਲ ਸਬਜ਼ੀਆਂ ਸਬਜ਼ੀਆਂ ਸੁਬਜ਼ੀਆਂ ਲਾਉਂਦੇ ਆ, ਜਿੱਦਾਂ ਕੋਈ ਵੀ ਹੋ ਜਾਣ ਸਬਜ਼ੀਆਂ ਨਾ। ਤੇ ਸਾਨੂੰ ਨਹੀਂ ਸੀ ਪਤਾ ਕਿ ਇੱਦਾਂ ਬਾਹਲੀਆਂ ਇਹ ਲਾਉਂਦੇ। ਇਹ ਸ਼ੁਰੂ ਤੋਂ ਹੀ ਗੋਰੇ ਲੋਕ ਇੱਦਾਂ ਲਾਉਂਦੇ ਜਦੋਂ ਵਿਹਲੇ ਹੁੰਦੇ ਆ, ਤੇ ਨਾਲੇ ਤਾਂ ਕਹਿੰਦੇ ਸਾਡਾ ਟਾਈਮ ਪਾਸ ਹੋ ਜਾਂਦਾ, ਨਾਲੇ ਅਸੀਂ ਇੰਜੋਏ ਕਰਦੇ ਆ। ਫੁੱਲ ਬਹੁਤ ਲਾਉਂਦੇ ਆ। ਤੇ ਆਪ ਸ਼ੌਂਕ ਸਾਨੂੰ ਦੋਨਾਂ ਨੂੰ ਹੀ ਆ ਫੁੱਲ ਫਲ ਲਾਉਣ ਦਾ ਬਹੁਤ। ਗਾਰਡਨ ਦਾ ਕੰਮ ਦਾ ਤਾਂ ਅਸੀਂ ਬਹੁਤ ਮਤਲਬ ਸ਼ੌਂਕ ਹੈਗਾ ਆ, ਤੇ ਜਿੱਦਾਂ ਸਬਜ਼ੀਆਂ ਸੁਬਜ਼ੀਆਂ ਬੀਜਣ ਦਾ ਵੀ ਹੈਗਾ ਆ। ਤੇ ਡਿਪੈਂਡ ਕਰਦਾ ਹੈ ਨਾ, ਪਰ ਸਾਡੇ ਕੋਲ ਇੱਦਾਂ ਹੋ ਜਾਂਦਾ, ਸਾਡੇ ਕੋਲ ਟਾਈਮ ਦੀ ਕਮੀ ਹੋ ਜਾਂਦੀ ਹੈ ਤੇ ਸਾਡਾ ਟਾਈਮ ਘੱਟ ਜਾਂਦਾ। ਤੇ ਇਸ ਕਰਕੇ ਫਿਰ ਸਾਨੂੰ ਥੋੜ੍ਹੀ ਜਿਹੀ ਕਈ ਵਾਰ ਸਬਜ਼ੀ ਸੁਬਜ਼ੀਆਂ ਤੇ ਗਰੋ ਕਰਨ 'ਚ ਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਕਦੀ ਤਾਂ ਇੱਕਦਮ ਧੁੱਪ ਪੈ ਜਾਂਦੀ ਹੈ, ਇੰਨੀ ਧੁੱਪ ਪੈ ਜਾਂਦੀ ਹੈ ਵੀਕ, ਫਿਰ ਉਹਨਾਂ ਦੇ ਵਿਚਾਰੀਆਂ ਦੇ ਪਾਣੀ ਪੂਣੀ ਦੇਣ ਦਾ ਔਖਾ ਹੋ ਜਾਂਦਾ। ਤੇ ਫਿਰ ਕਦੇ ਇਹ ਮੀਂਹ ਇੰਨੇ ਪੈ ਜਾਂਦੇ ਆ, ਫਿਰ ਔਖਾ ਹੋ ਜਾਂਦਾ ਆ। ਫਿਰ ਤੁਹਾਨੂੰ ਪਤਾ ਜਦੋਂ ਹੁਣ ਮੈਂ ਪਾਉਣ ਲੱਗੀ ਇਹਦੇ ਵਿੱਚ ਪਿੰਕ ਸੋਲਟ। ਨਾ ਭੁੱਲਿਓ ਕਦੀ ਵੀ, ਪਿੰਕ ਸੋਲਟ ਹਮੇਸ਼ਾ ਯੂਜ਼ ਕਰੋ। ਮੈਂ ਪਤਾ ਹੈ ਪਿੰਕ ਸੋਲਟ ਪਾਤਾ, ਥੋੜੀ ਜਿਹੀ ਸੁੱਕੀ ਮੇਥੀ ਪਾਤੀ, ਹਲਦੀ ਪਾਤੀ, ਮਸਾਲਾ ਪਾਤਾ, ਜਿਹੜੀਆਂ ਆਪਣੀਆਂ ਨੋਰਮਲ ਚੀਜ਼ਾਂ ਆਪਾਂ ਤੜਕੇ 'ਚ ਪਾਉਂਦੇ ਆ। ਤੇ ਵਿੱਚ ਫਰੈਸ਼ ਟਮਾਟਰ ਪਾਤੇ। ਤਾਂ ਹੁਣ ਆਪਾਂ ਇਹਨਾਂ ਨੂੰ ਰਿੰਨਾਂਗੇ, ਥੋੜ੍ਹਾ ਭੁੰਨਾਂਗੇ ਚੰਗੀ ਤਰ੍ਹਾਂ ਨਾ। ਭੁੰਨਣ ਤੋਂ ਬਾਅਦ ਫਿਰ ਇਹ 'ਚ ਮੈਂ ਪਾਉਂਗੀ ਤੋਰੀਆਂ। ਤੋਰੀਆਂ ਪਾ ਕੇ ਬਸ ਫਿਰ ਆਪਣੇ ਹੋ ਜੂਗੀ, ਖਾਣ ਲਈ ਹੋ ਜਾਣੀ ਹੈ ਰੈਡੀ। ਤੇ ਜੇ ਤੁਸੀਂ ਵੀ ਖਾਣੀਆਂ ਤਾਂ ਆ ਜਾਓ।
ਸਬਜ਼ੀ ਖਾ ਕੇ, ਬਣਾ ਕੇ, ਹੈਲਥੀ ਖਾਣਾ, ਘਰ ਦਾ ਖਾਣਾ ਬਣਾ ਕੇ ਖਾਇਆ ਕਰੋ। ਜੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੈ ਕਿਸੇ ਵੀ ਖਾਣੇ ਦੀ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਮੈਨੂੰ ਸਪੋਰਟ ਕਰੋ ਤਾਂ ਕਿ ਮੈਂ ਹੋਰ ਵਧੀਆ ਵਧੀਆ ਖਾਣੇ ਲੈ ਕੇ ਆਵਾਂ ਤੇ ਵਧੀਆ ਵਧੀਆ ਵੀਡੀਓ ਬਣਾਵਾਂ ਤੇ ਲੈ ਕੇ ਆਵਾਂ। ਬਸ ਮੈਨੂੰ ਚਾਹੀਦੀ ਹੈ ਤੁਹਾਡੀ ਸਪੋਰਟ ਦੀ ਲੋੜ ਆ। ਇਸ ਕਰਕੇ ਫਿਰ ਮੈਂ ਹੋਰ ਰੋਜ਼ ਨਾ ਗਾਰਡਨ ਦਾ ਤੁਹਾਨੂੰ ਦਿਖਾਇਆ ਕਰਾਂਗੇ, ਤਾਂ ਹੋ ਸਕਦਾ ਵਿੱਚੋਂ ਮੈਨੂੰ ਦੇਖ ਕੇ, ਮੇਰੀ ਗਾਰਡਨ ਦੀ ਚੀਜ਼ਾਂ ਦੇਖ ਕੇ ਤੁਹਾਡਾ ਵੀ ਜੀ ਕਰਿਆ ਹੋਵੇ ਕਿ ਤੁਸੀਂ ਵੀ ਹਾਂ ਗਾਰਡਨ 'ਚ ਕੁਛ ਕਰਨਾ ਚਾਹੀਦਾ। ਜੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ, ਤੁਸੀਂ ਇੱਕ ਗਮਲਾ ਲੈ ਲਓ, ਗਮਲੇ ਦੇ ਵਿੱਚ ਵੀ ਤੁਸੀਂ ਜਿਵੇਂ ਤੋਰੀਆਂ ਦੀਆਂ ਵੇਲਾਂ ਵੀ ਲਾ ਸਕਦੇ ਆ ਤੇ ਆਪਣੇ ਆਹ ਕੀ ਹੁੰਦਾ ਫਲੀਆਂ ਲਾ ਲਓ। ਇੱਦਾਂ ਦੀਆਂ ਚੀਜ਼, ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਤੁਸੀਂ ਗਮਲੇ 'ਚ ਵੀ ਲੱਗ ਜਾਂਦੀਆਂ ਆ। ਤੇ ਜਿਹਨੂੰ ਆਪਣਾ ਕਹਿੰਦੇ ਪੁਦੀਨਾ ਹੋ ਜਾਂਦਾ ਆ, ਕਰਿਆਂਡਾ ਹੋ ਗਿਆ ਨਾ, ਇਹੋ ਜਿਹੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ ਤੇ ਤੁਸੀਂ ਇਹਨੂੰ ਗਮਲੇ 'ਚ ਵੀ ਲਾ ਲੈਂਦੇ ਆ ਤੇ ਵਧੀਆ ਰਹਿੰਦੀਆਂ ਆ, ਲੱਗਦੀਆਂ, ਨਾਲੇ ਸਿਹਤ ਲਈ ਵਧੀਆ ਰਹਿੰਦੀਆਂ, ਹੈਲਥੀ ਖਾਣਾ ਮਿਲਦਾ ਰਹਿੰਦਾ ਤੁਹਾਨੂੰ। ਨਾਲੇ ਤੁਸੀਂ ਤੇ ਯਕੀਨ ਕਰਿਓ, ਜਾਂ ਤੁਹਾਡੇ ਜਿਹੜੇ ਫੁੱਲ ਵਗੈਰਾ ਫਲਾਵਰ ਆਪਾਂ ਲਾ ਲੈਂਦੇ ਉਹ ਹੋ ਗਏ, ਜਾਂ ਤੁਹਾਡੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਗਮਲੇ 'ਚ ਲਾ ਵੀ ਲਈਆਂ, ਤੁਹਾਡਾ ਰੋਜ਼ ਜੀ ਕਰਨਾ ਕਿ ਤੁਸੀਂ ਉਹਦੇ ਕੋਲ 2 ਮਿੰਟ ਜਾ ਕੇ ਤੁਸੀਂ ਉਹਨੂੰ ਦੇਖੋ ਤੇ ਦੇਖੋ ਕੀ ਹੋ ਰਿਹਾ, ਗਰੋ ਕੀਤੀ ਆ, ਕਿੰਨੀਆਂ ਕੁ ਕੀਤੀਆਂ, ਨਹੀਂ ਕੀਤੀਆਂ। ਆਹ ਦੇਖ, ਮੇਰੇ ਜਮੈਣ ਦਾ ਬੂਟਾ ਸੀ, ਤੁਹਾਨੂੰ ਦਿਖਾਇਆ ਕੱਲ੍ਹ। ਜਮੈਣ ਦਾ ਬੂਟਾ ਇੰਨਾ ਸੋਹਣਾ ਸੀ ਮੇਰਾ, ਐਡਾ ਲੰਬਾ ਹੋ ਗਿਆ ਸੀ। ਕੱਲ੍ਹ ਇਹਨਾਂ ਨੂੰ ਕੰਮ ਕਰਨ ਨੂੰ ਕਿਹਾ, ਮਾੜਾ ਜਿਹਾ ਮੈਂ ਸਫਾਈ ਕਰ ਦੋ, ਚੱਲ ਜੀ, ਉਹ ਵਿਚਾਰਾ ਅੱਧ ਅੱਧ 'ਚ ਤੋੜਤਾ। ਉਹ ਇੰਨਾ ਸੌਫਟ ਹੁੰਦਾ ਨਾ, ਉਹਨੂੰ ਜੇ ਬਹੁਤ ਖਿਆਲ ਨਾਲ ਜਿੱਦਾਂ ਕਰਨਾ ਪੈਂਦਾ ਹੈ ਉਹਨੂੰ, ਤੇ ਉਹ ਵਿਚਾਰਾ ਉੱਥੇ ਹੀ ਟੁੱਟ ਗਿਆ ਤੇ ਹੁਣ ਉਹਦੇ ਦੋ ਪੀਸ ਹੋ ਗਏ। ਉਹਨੂੰ ਜਦੋਂ ਦਾ ਹੱਥ ਲਾਉਂਦੇ, ਮਾੜਾ ਜਿਹਾ ਹੱਥ ਲਾਉਂਦੇ, ਇੰਨੀ ਸੋਹਣੀ ਸਮੈਲ ਹੁੰਦੀ ਹੈ ਨਾ, ਸਾਰਾ ਦਿਨ ਜਿਵੇਂ ਸਮੈਲ ਹੁੰਦੀ ਰਹਿੰਦੀ ਹੈ ਤੁਹਾਡੇ ਹੱਥ 'ਚ, ਜਿੰਨੇ ਤੱਕ ਤੁਸੀਂ ਚੰਗੀ ਤਰ੍ਹਾਂ ਧੋਂਦੇ ਨਹੀਂ। ਤੇ ਵਿਚਾਰਾ ਉਹ ਟੁੱਟ ਕੇ ਹੋ ਗਿਆ। ਆਹ ਮੈਂ ਪਾਤੀਆਂ ਆਪਣੀਆਂ ਤੋਰੀਆਂ, ਜੈਲੋ ਤੋਰੀਆਂ ਜਿਹਨੂੰ ਕਹਿੰਦੇ ਆ। ਜੇ ਤੁਸੀਂ ਨਹੀਂ ਖਾਧੀਆਂ ਤਾਂ ਜ਼ਰੂਰ ਖਾ ਕੇ ਦੇਖਿਓ। ਬਣਾਉਣ ਦਾ ਤਰੀਕਾ ਉਹੀ ਹੈ ਜਿਹੜਾ ਆਪਾਂ ਆਮ ਨੋਰਮਲੀ ਦਾਲ ਤੋਰੀਆਂ ਬਣਾਉਂਦੇ ਆ, ਤੇ ਬਸ ਇਹਦਾ ਬਸ ਰੰਗ ਫਰਕ ਆ, ਦੇਖਣ ਨੂੰ ਰੰਗ ਫਰਕ ਆ, ਜਦੋਂ ਬਣ ਜਾਂਦੀ ਆ ਫੇਰ ਤਾਂ ਰੰਗ ਤੁਹਾਨੂੰ ਪਤਾ ਹੀ, ਫਿਰ ਤਾਂ ਉਦਾਂ ਦਾ ਹੀ ਹੋ ਜਾਂਦਾ, ਪਰ ਟੇਸਟ 'ਚ ਫਰਕ ਜ਼ਰੂਰ ਹੈਗਾ। ਖਾਣੇ ਦੇ ਵਿੱਚ ਇਹਦਾ ਟੇਸਟ ਦਾ ਫਰਕ ਬਹੁਤ ਹੈਗਾ ਆ। ਆਮ ਹੀ ਤੁਸੀਂ ਦੇਖਿਓ, ਮੈਂ ਤਾਂ ਕਦੇ ਲਈਆਂ ਹੀ ਨਹੀਂ, ਸਹੀ ਗੱਲ ਦੱਸਾਂ, ਮੈਂ ਤਾਂ ਕਦੇ ਜੈਲੋ ਤੋਰੀਆਂ ਹੀ ਨਹੀਂ ਬਣਾਈਆਂ ਹੀ ਨਹੀਂ ਸੀ, ਨਾ ਮੈਂ ਲਈਆਂ ਸੀ ਕਦੇ। ਇਹ ਤਾਂ ਮੈਂ ਆਹ ਜਦੋਂ ਕਦੇ ਅਸੀਂ ਆਹ ਹੁਣ ਇਹ ਨਵੀਆਂ ਬੀਜਣ ਲੱਗੇ ਹਾਂ, ਨਵੀਆਂ, ਮੇਰੇ ਖਿਆਲ ਸਾਨੂੰ 3 ਸਾਲ ਤੋਂ ਇਹ ਪਹਿਲਾਂ ਸਾਨੂੰ ਇੱਕ ਦਿਨ ਗੋਰੇ ਨੇ ਦਿੱਤੀਆਂ ਸੀਗੀਆਂ। ਗੋਰੇ ਨੇ ਕਿਹਾ ਲੈ ਲਓ ਤੇ ਮੇਰੇ ਕੋਲ ਐਕਸਟਰਾ ਬੀਜੀਆਂ ਹੋਈਆਂ ਤੇ ਤੁਸੀਂ ਆਪਣੀ ਗਾਰਡਨ 'ਚ ਬੀਜ ਲਓ। ਤੇ ਉਹਨੂੰ ਦੱਸਿਆ ਸੀ ਕਿ ਅਸੀਂ ਗਾਰਡਨ 'ਚ ਸਮਾਨ ਬੀਜਦੇ ਹੁੰਦੇ, ਤੇ ਉਹਨੇ ਕਿਹਾ ਚਲ ਤੁਸੀਂ ਜੇ ਸਮਾਨ ਬੀਜਦੇ ਹੋ ਤਾਂ ਤੁਸੀਂ ਆ ਮੇਰੇ ਕੋਲ ਵਾਧੂ ਆ, ਤੁਸੀਂ ਲੈ ਲਓ। ਅਸੀਂ ਲਗਾ ਲਈਆਂ ਤੇ ਜਦੋਂ ਫਿਰ ਇਹ ਸਾਡੇ ਕੋਲ ਲੱਗ ਗਈਆਂ ਤੋਰੀਆਂ ਇਹ, ਫਿਰ ਅਸੀਂ ਇਹਦੀ ਦਾਲ ਸਬਜ਼ੀ ਬਣਾ ਕੇ ਦੇਖੀ।
ਤੇ ਇੰਨੀ ਸਵਾਦ ਬਣ ਗਈ ਬਹੁਤ। ਤੇ ਫਿਰ ਉਹ ਤੋਂ ਬਾਅਦ ਅਸੀਂ ਜਦੋਂ ਜ਼ਿਆਦਾ ਲਹਿਣ ਲੱਗ ਗਈਆਂ ਸੀਗੀਆਂ, ਫਿਰ ਆਪਣੇ ਇੱਕ ਦੋ ਜਣਿਆਂ ਨੂੰ ਹੋਰ ਵੀ ਅਸੀਂ ਦਿੱਤੀਆਂ ਤੇ ਸਾਰਿਆਂ ਨੇ ਕਿਹਾ ਕਿ ਅਸੀਂ ਖਾਧੀਆਂ ਨਹੀਂ ਸੀ ਕਦੇ ਤੋਂ ਯੈਲੋ ਤੋਰੀਆਂ। ਆਪਣੇ ਮਤਲਬ ਏਸ਼ੀਅਨ ਪੰਜਾਬੀ ਮੈਨੂੰ ਲੱਗਦਾ ਯੈਲੋ ਤੋਰੀਆਂ ਨੂੰ ਘੱਟ ਖਾਂਦੇ ਸੀ, ਆਪਾਂ ਤਾਂ ਗ੍ਰੀਨ ਹੀ ਖਾਂਦੇ ਹਾਂ। ਤੇ ਜਦੋਂ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਲਾਸਟ ਈਅਰ ਦਿੱਤੀਆਂ ਤੇ ਸਾਰੇ ਹੈਰਾਨ ਹੋ ਗਏ ਕਿ ਅੱਛਾ, ਇਹ ਇੰਨੀਆਂ ਸਵਾਦ ਬਣਦੀਆਂ, ਇਹ ਤਾਂ ਗ੍ਰੀਨ ਨਾਲੋਂ ਵੱਧ ਬਣਦੀਆਂ, ਤੇ ਕਿ ਅਸੀਂ ਵੀ ਲਿਆ ਕੇ ਖਾਇਆ ਕਰਾਂਗੇ। ਤਾਂ ਉਹ ਇਹ ਇਦਾਂ ਆ ਨਾ ਵੀ ਤੁਸੀਂ ਕਈ ਵਾਰ ਕਈ ਚੀਜ਼ਾਂ ਹੁੰਦੀਆਂ ਕਿ ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਅਸੀਂ ਖਾਂਦੇ ਹੀ ਨਹੀਂ। ਹੁਣ ਉੱਥੇ ਅਸੀਂ ਇੱਕ ਦਿਨ, ਮੈਨੂੰ ਯਾਦ ਨਹੀਂ ਕਿਹੜਾ ਫਰੂਟ ਅਸੀਂ ਲੈਣ ਗਏ ਸੀਗੇ, ਤੇ ਅਸੀਂ ਉੱਥੋਂ ਫਰੂਟ ਲੈ ਲਿਆ। ਹੈ ਨਾ, ਬੇਟੀ ਸੀਗੀ ਮੇਰੇ ਨਾਲ, ਕਹਿੰਦੀ ਮੰਮੀ ਆਹ ਫਰੂਟ ਲੈ ਲਈਏ ਆਪਾਂ। ਮੈਂ ਲੈ ਲਿਆ, ਅਸੀਂ ਉਹ ਫਰੂਟ ਲੈ ਲਿਆ ਤੇ ਗੋਰੀ ਕਹਿੰਦੀ ਇਹ ਫਰੂਟ ਹੁੰਦਾ ਕੀ ਆ? ਮੈਨੂੰ ਹੁਣ ਯਾਦ ਨਹੀਂ ਉਹਦਾ ਕਿਹੜਾ ਫਰੂਟ ਸੀਗਾ। ਕਹਿੰਦੀ ਹੁੰਦਾ ਕੀ ਆ? ਅਸੀਂ ਕਿਹਾ ਤੂੰ ਖਾਧਾ ਨਹੀਂ ਕਦੇ? ਕਹਿੰਦੀ ਨਹੀਂ। ਅਸੀਂ ਕਿਹਾ ਇੱਕ ਲੈ ਕੇ ਖਾ ਕੇ ਦੇਖ ਫਿਰ ਇਹਨੂੰ, ਤੈਨੂੰ ਲੱਗਿਆ ਫਰੂਟ ਕਿੰਨਾ, ਤੂੰ ਕਹੇਂਗੀ ਦੂਜੇ ਫਰੂਟਾਂ ਨਾਲੋਂ ਤੇ ਇਹ ਫਰੂਟ ਬਾਹਲਾ ਵਧੀਆ ਹੈ। ਮੈਂ ਦੱਸੂਗੀ ਯਾਦ ਕਰਕੇ, ਉਹਦਾ ਨਾਂ ਹੀ ਭੁੱਲ ਗਿਆ ਕੀ ਸੀਗਾ। ਤੇ ਇਹੋ ਜਿਹੀ ਚੀਜ਼ਾਂ ਹੁੰਦੀਆਂ, ਕਈ ਵਾਰ ਅਸੀਂ ਇਹ ਚੀਜ਼ਾਂ ਦੇਖਦੇ ਹੀ ਨਹੀਂ ਕੀ ਹੁੰਦੀਆਂ ਕੀ ਆ, ਦੇਖ ਕੇ ਛੱਡ ਦਿੰਦੇ ਆ, ਪਰ ਅਸੀਂ ਐਕਸਪੈਰੀਮੈਂਟ ਨਹੀਂ ਕਰਦੇ। ਹੁਣ ਜਿਵੇਂ ਲਾਈਕ ਮੇਰਾ ਕੱਦੂ ਜਾਂ ਪੇਠਾ ਲੱਗਾ ਆ, ਮੈਂ ਨਹੀਂ ਇਹ ਲਾਇਆ ਸੀਗਾ। ਆਪਣੇ ਕੋਲ ਨੋਰਮਲ ਕੱਦੂ ਜਿਹੜੇ ਲੰਬੇ ਵਾਲੇ ਹੁੰਦੇ ਉਹੀ ਲੱਗਦੇ ਹੁੰਦੇ ਆ। ਐਤਕੀਂ ਇਹ ਲੱਗ ਗਿਆ। ਹੁਣ ਇਹ ਨਹੀਂ ਮੈਨੂੰ ਪਤਾ ਲੱਗਦਾ ਇਹ ਕੱਦੂ ਆ ਕਿ ਪੇਠਾ ਆ। ਹੁਣ ਜਦੋਂ ਉਹਨੂੰ ਤੋੜੂੰਗੀ ਉਦੋਂ ਪਤਾ ਲੱਗੂ ਇਹ ਕੱਦੂ ਆ ਜਾਂ ਇਹ, ਕਿਉਂਕਿ ਪੇਠੇ ਤਾਂ ਜਿਹੜੇ ਆਪਾਂ ਦੇਖਦੇ ਹੁੰਦੇ ਆ ਉੱਦਾਂ ਲਾਲ ਹੁੰਦੇ ਆ ਤੇ I don't know, ਇੱਕ ਦੂਜੇ ਹੁੰਦੇ ਆ ਉਹ ਜਿਹੜੇ ਪੰਪਕਿਨ ਹੁੰਦੇ ਆ, ਉਹ ਯੈਲੋ ਹੁੰਦੇ ਆ। ਹੁਣ ਇਹਦਾ ਤਾਂ ਮੈਨੂੰ ਪਤਾ ਨਹੀਂ ਇਹ ਵਿਚਾਰਾ ਵਿੱਚੋਂ ਕੀ ਨਿਕਲੂਗਾ। ਤੇ ਜਿੱਦਾਂ ਹੁਣ ਇਹ ਵੀ ਮੈਨੂੰ ਲੱਗਦਾ ਚਾਰ ਪੰਜ ਹੋਏ ਹੋਏ ਆ। ਹੁਣ ਪਹਿਲਾਂ ਤਾਂ ਵੇਖਣਾ ਵੀ ਮੈਂ ਤੋੜਨੇ ਕਦੋਂ ਆ, ਇਹ ਕਿਹੜਾ ਬੰਦਾ ਲੈ ਕੇ ਜਾਊ ਮੇਰੇ ਕੋਲੋਂ, ਕਿਸੇ ਨੂੰ ਬਣਾਉਣ ਲਈ ਲੈ ਕੇ ਦੇ ਦੇਣੇ ਆ, ਤੇ ਕਿਉਂਕਿ ਫਿਰ ਇੰਨੇ ਮੈਂ ਵੀ ਕਰਨੇ ਕੀ ਆ। ਤੇ ਹੁਣ ਦੇਖਦੇ ਆ ਕੌਣ ਲੈ ਕੇ ਜਾਂਦਾ, ਕਿਹਦੇ ਕਰਮਾਂ 'ਚ ਲਿਖਿਆ ਇਹ। ਆਪਾਂ ਰੱਖੀਏ ਤੇ ਹੁਣ ਆਪਾਂ ਇਹ ਫਲੀਆਂ ਨੂੰ ਸਾਂਭੀਏ। ਦੇਖੋ ਮੇਰੀਆਂ ਫਲੀਆਂ ਕਿੰਨੀਆਂ ਸੋਹਣੀਆਂ, ਕਿੰਨੀਆਂ ਕਿੱਡੀਆਂ ਕਿੱਡੀਆਂ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ, ਨੇੜੇ ਕਰਕੇ ਦਿਖਾਉਣੀ ਆ। ਦੇਖੋ ਕਿੰਨੀਆਂ ਸੋਹਣੀਆਂ ਹੈ। ਯਾ ਨਾਲੇ ਆਹ ਦੇਖ ਲਓ, ਹੁਣ ਲਹਿ ਗਈਆਂ ਮੈਨੂੰ ਲੱਗਦਾ ਵੀ ਮੂਹਰਲੀ ਵੀਕ ਤੱਕ ਫਿਰ ਓਨੀਆਂ ਹੀ ਰੈਡੀ ਫੇਰ ਹੈਗੀਆਂ ਇਹ। ਮੈਂ ਇਹਨਾਂ ਨੂੰ ਪਾਉਂਗੀ ਲਿਫਾਫੇ ਦੇ ਵਿੱਚ ਪਾ ਕੇ, ਪਤਾ ਨਹੀਂ ਕਾਹਦੇ ਵਾਲਾ, ਇਹਦੇ 'ਚ ਹੀ ਪਾ ਦੂੰ, ਇਹ 'ਚ ਪਾ ਕੇ ਰੱਖੂੰਗੀ ਫਰਿੱਜ 'ਚ। ਤੇ ਲਾਸਟ ਟਾਈਮ ਪਤਾ ਮੈਂ ਕੀ ਕੀਤਾ ਸੀ? ਮੈਂ ਲੋ ਜਿੱਦਾਂ ਸਾਰਿਆਂ ਨੂੰ ਦਿੱਤੀਆਂ, ਫਿਰ ਜਦੋਂ ਬਚ ਗਈਆਂ ਐਂਡ ਤੇ, ਤੇ ਫਿਰ ਮੈਂ ਕੀ ਕੀਤੇ, ਇਹਨਾਂ ਨੂੰ ਕੱਟ ਕੇ ਧੋ ਕੇ ਫਰੀਜ਼ਰ 'ਚ ਰੱਖਤੀਆਂ। ਚਲੋ ਫਰੀਜ਼ਰ ਦੇ ਵਿੱਚ, ਫਰਿੱਜ 'ਚ ਰੱਖਤੀਆਂ ਸੀ ਤੇ ਬਾਅਦ 'ਚ ਜਿੱਦਾਂ ਮੇਰੇ ਕੋਲ ਦਾਲ ਸਬਜ਼ੀ ਕੋਈ ਨਾ ਲੱਭੇ ਵੀ ਮੈਂ ਅੱਜ ਕੀ ਬਣਾਉਣਾ ਹੈ, ਦਾਲ ਸਬਜ਼ੀ ਨਹੀਂ ਲੱਭਦੀ, ਉਹਦੇ ਆਪਾਂ ਕੱਢ ਕੇ ਫਰੀਜ਼ਰ 'ਚ ਬਣਾ ਲੈਂਦੇ ਸੀਗੇ। ਤੇ ਇਹ ਜਿਹੇ ਕੰਮ ਮਤਲਬ ਐਮਰਜੈਂਸੀ ਲਈ ਚੀਜ਼ਾਂ ਮੈਂ ਫਰਿੱਜ 'ਚ ਰੱਖ ਲੈਂਦੀ ਹੁੰਦੀ ਹਾਂ। ਪਤਾ ਨਹੀਂ ਸਾਰਿਆਂ ਦੇ ਕੋਈ ਰੱਖਦੇ ਆ ਕਿ ਨਹੀਂ ਰੱਖਦੇ।
ਜਿੱਦਾਂ ਹੁਣ ਆਪਣੇ ਕੋਲ ਸਾਗ ਹੋ ਗਿਆ, ਮੈਂ ਤਾਂ ਜੇ ਸਾਗ ਇਕੱਠਾ ਬਣਾ ਲਿਆ, ਕਿਉਂਕਿ ਆਪਣੇ ਗਾਰਡਨ 'ਚ ਵੀ ਹੋ ਜਾਂਦਾ ਸਾਗ, ਜਦੋਂ ਮੈਂ ਬਣਾਵਾਂ ਫਿਰ ਮੈਂ ਇਕੱਠਾ ਸਾਗ ਬਣਾ ਲੈਂਦੀ ਹਾਂ। ਉਹਨੂੰ ਜਿੱਦਾਂ 4-5 ਬੈਗਾਂ 'ਚ ਪਾ ਕੇ ਰੱਖ ਲੈਂਦੀ ਹਾਂ, ਥੋੜ੍ਹਾ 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 ਕਰਕੇ। ਫਿਰ ਜਦੋਂ ਵੀ ਕੋਈ ਆਉਂਦਾ ਜਾਂ ਅਸੀਂ ਆਪ ਖਾਣਾ ਹੁੰਦਾ ਵੀ ਅੱਜ ਸਾਗ ਖਾਣਾ ਹੈ, ਉਹਨੂੰ ਇੱਕ ਬੈਗ ਕੱਢਦੇ ਹਾਂ ਅਤੇ ਗਾ ਕੇ ਉਹਨੂੰ ਤੜਕਾ, ਵਧੀਆ ਤੜਕਾ ਵਗੈਰਾ ਲਾ ਕੇ ਅਤੇ ਆਪਾਂ ਸਾਗ ਬਣਾ ਕੇ ਖਾ ਲਈਦਾ। ਤੇ ਮਤਲਬ ਸਾਗ ਇਹ ਚੀਜ਼ਾਂ ਮੈਂ ਫਰਿੱਜ 'ਚ ਰੱਖਦੀ ਹਾਂ, I don't know ਕੋਈ ਰੱਖਦਾ ਕਿ ਨਹੀਂ ਰੱਖਦਾ, ਪਰ ਮੈਂ ਚੀਜ਼ ਕਦੇ ਖਰਾਬ ਨਹੀਂ ਕਰਦੀ ਹੁੰਦੀ। ਜਿਵੇਂ ਲਾਸਟ ਟਾਈਮ ਮੇਰੇ ਕੋਲ ਟਮਾਟੋ ਬਾਹਲੇ ਹੋ ਗਏ ਸੀ ਆਪਣੀ ਗਾਰਡਨ 'ਚ, ਫਿਰ ਉਹਨਾਂ ਦੀ ਪੇਸਟ ਬਣਾ ਬਣਾ ਕੇ, ਰਿੰਨ੍ਹ ਕੇ ਚੰਗੀ ਤਰ੍ਹਾਂ ਪੇਸਟ ਬਣਾ ਕੇ ਮੈਂ ਫਰਿੱਜ 'ਚ ਰੱਖ ਲਈ ਸੀਗੀ। ਫਿਰ ਆਪਾਂ ਨਾਲ ਦੀ ਨਾਲ ਜਦੋਂ ਦਾਲ ਸਬਜ਼ੀ ਬਣਾਉਣੀ ਉਹਦੇ 'ਚ ਕੱਢ ਕੇ ਪਾ ਲੈਂਦੀ ਸੀ। ਹੁਣ ਮੇਰੇ ਕੋਲ ਟਾਈਮ ਨਹੀਂ ਲੱਗਦਾ ਤੇ ਨਾਲ ਦਾਲ ਅੱਗੇ ਹੁਣ ਮੈਂ ਤਾਂ ਵਿੱਚ ਜੇ ਅਦਰਕ ਲਸਣ ਦਾ ਵੀ ਵਰਤਮਾਨ ਭਰ ਲੈਂਦੀ ਸੀ। ਫਿਰ ਉਹਨੂੰ ਅਦਰਕ ਨੂੰ ਤੇ ਮੈਂ ਲਸਣ ਨੂੰ ਕਿਵੇਂ ਕਰਦੀ ਹੁੰਦੀ ਸੀ, ਇਹ ਵੀ ਤੁਸੀਂ ਜਿਨ੍ਹਾਂ ਕੋਲ ਟਾਈਮ ਘੱਟ ਆ ਉਹ ਸੇਵ ਉਹ ਬਣਾ ਸਕਦੇ ਆ। ਅਦਰਕ ਤੇ ਲਸਣ ਛਿੱਲ ਕੇ, ਜਿੰਨਾ ਕੁ ਤੁਹਾਨੂੰ ਪਤਾ ਹੁੰਦਾ ਵੀ ਦਾਲ ਸਬਜ਼ੀ ਆਪਾਂ ਕਿੰਨਾ ਪਾਉਂਦੇ ਹਾਂ, ਕਿਉਂਕਿ ਅਦਰਕ ਥੋੜ੍ਹਾ ਜ਼ਿਆਦਾ ਪੈਂਦਾ ਹੁੰਦਾ, ਲਸਣ ਥੋੜ੍ਹਾ ਘੱਟ ਪੈਂਦਾ ਯਾਰ। ਕਿ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਫਿਰ ਤੁਸੀਂ ਇਹਨਾਂ ਨੂੰ ਜਿੱਦਾਂ ਕੱਚ ਦਾ ਵਰਤਮਾਨ ਲੈ ਲੈਣਾ, ਕੱਚ ਦੇ ਵਰਤਮਾਨ ਦੇ ਵਿੱਚ ਦੋਨਾਂ ਨੂੰ ਪਾ ਦਿਓ। ਜੇ ਤੁਹਾਨੂੰ ਲੱਗਦਾ ਤੁਸੀਂ ਮਿਰਚਾਂ ਸਹੀ ਥੋੜ੍ਹੀਆਂ ਖਾਂਦੇ ਹੋ ਤਾਂ ਤੁਸੀਂ ਮਿਰਚਾਂ ਵਿੱਚ ਪਾ ਕੇ ਕਰ ਸਕਦੇ ਹੋ ਗ੍ਰਾਈਂਡ ਕਰਕੇ, ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਸਕਦੇ। ਨਹੀਂ ਤਾਂ ਦੋ ਮਤਲਬ ਆਪਾਂ ਜਿਹੜੇ ਔਖਾ ਕੰਮ ਹੁੰਦਾ ਜਿਵੇਂ ਕਹਿੰਦੇ, ਉਹ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਕੇ ਸੁੱਕਾ ਵਰਤਮਾਨ ਕੱਚ ਦਾ ਲੈ ਲਓ, ਉਹਦੇ ਵਿੱਚ ਪਾ ਦਿਓ। ਪਾ ਕੇ ਵਿੱਚ ਤੁਸੀਂ ਪਾਓ ਸਰ੍ਹੋਂ ਦਾ ਤੇਲ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਜੇ ਤੁਹਾਨੂੰ ਲੱਗਦਾ ਤੁਸੀਂ ਥੋੜ੍ਹੀ ਜਿਹੀ ਹਲਦੀ ਪਾ ਦਿਓ, ਵੀ ਜ਼ਿਆਦਾ ਚਿਰ ਲਈ ਰੱਖਣਾ ਤਾਂ ਥੋੜ੍ਹੀ ਜਿਹੀ ਵਿੱਚ ਹਲਦੀ ਪਾ ਦਿਓ, ਟੂ ਮੱਚ ਨਹੀਂ, ਮਤਲਬ ਅੱਧਾ ਕੁ ਚਮਚਾ, ਜਿਵੇਂ ਥੋੜ੍ਹਾ ਜਿਹਾ ਰੰਗ ਜਿਹਾ ਜਿੱਦਾਂ ਉਹਨੂੰ ਲੱਗ ਜਾਏ। ਥੋੜ੍ਹੀ ਜਿਹੀ ਹਲਦੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਣੀ ਫਰਿੱਜ 'ਚ ਰੱਖ ਲਓ। ਮਹੀਨਾ ਡੇਢ ਮਹੀਨੇ ਦਾ ਵੱਡਾ ਜਾਰ ਭਰਿਆ ਹੋਇਆ, ਮਹੀਨਾ ਡੇਢ ਮਹੀਨੇ ਜੇ ਤੁਸੀਂ ਰੋਜ਼ ਸਬਜ਼ੀ ਖਾਂਦੇ ਹੋ ਤੁਹਾਡਾ ਕਿਤੇ ਨਹੀਂ ਜਾਂਦਾ, ਨਾ ਤਾਂ ਉਹ ਖਰਾਬ ਹੁੰਦਾ ਤੇ ਨਾ ਉਹ ਮਤਲਬ ਫਰਿੱਜ ਦੇ ਵਿੱਚੋਂ ਮਤਲਬ ਵਧੀਆ ਰਹਿੰਦਾ ਆ। ਤੇ ਮੈਂ ਕੀ ਕਰਦੀ ਹੁੰਦੀ, ਜਦੋਂ ਮੈਂ ਰੈਗੂਲਰ ਦਾਲ ਸਬਜ਼ੀ ਸਾਡੀ ਜ਼ਿਆਦਾ ਬਣਦੀ ਸੀ, ਵਰਤਮਾਨ ਭਰ ਲੈਣਾ, ਉਹ ਮਹੀਨਾ ਮਹੀਨਾ ਕੁ ਮਸਾਂ ਲੰਘਦਾ ਸੀ ਮੇਰਾ ਮਹੀਨਾ। ਕਈ ਵਾਰ ਜੇ ਮੈਂ ਹੌਲੀਡੇ ਵਗੈਰਾ ਜਾਣਾ, ਇੱਦਾਂ ਬਣਾ ਕੇ ਰੱਖ ਦਿੰਦੀ ਵੀ ਇਹਨਾਂ ਨੂੰ ਤੜਕਾ ਤੁੜਕਾ ਲਾਉਣਾ ਸੌਖਾ ਹੋ ਜਾਂਦਾ। ਫਰਿੱਜ 'ਚ ਰੱਖ ਲਓ, ਫਰਿੱਜ 'ਚ ਵੀ ਨਹੀਂ ਰੱਖਣ ਦੀ ਲੋੜ, ਫਰਿੱਜ 'ਚ ਰੱਖ ਲਓ, ਮਹੀਨਾ ਤੁਹਾਡਾ ਉਹ ਕਿਤੇ ਨਹੀਂ ਖਰਾਬ ਹੁੰਦਾ। ਤੇ ਫਿਰ ਆਪਣੇ ਕੋਲ ਕੀ ਹੁੰਦਾ, ਇਕੱਲਾ ਪਿਆਜ਼ ਹੀ ਰਹਿੰਦਾ, ਮਾੜਾ ਜਿਹਾ ਕੱਟਾ ਤੜਕਾ ਲਾਓ, ਚਲੋ ਜੀ ਫਟਾਫਟ 1 ਮਿੰਟ 5 ਮਿੰਟਾਂ 'ਚ ਤੜਕਾ ਲੱਗ ਜਾਂਦਾ। ਇਹ ਤੁਹਾਡਾ ਟਾਈਮ ਬਹੁਤ ਸੇਵ ਕਰਦਾ। ਪਰ ਇਹ ਬਾਹਰਲੀਆਂ ਕੰਟਰੀਆਂ 'ਚ ਈਜ਼ੀ ਆ ਕਿ ਇੰਡੀਆ ਦੇ ਵਿੱਚ ਆਪਣੇ ਲਾਈਟ ਨਹੀਂ ਰਹਿੰਦੀ, ਇਸ ਕਰਕੇ ਫਰਿੱਜਾਂ ਦਾ ਕੰਮ ਪੂਰਾ ਚੱਲਦਾ ਨਹੀਂ ਹੈਗਾ। ਇਹ ਬਾਹਰਲੀਆਂ ਕੰਟਰੀਆਂ ਲਈ ਬਹੁਤ ਵਧੀਆ ਚੀਜ਼ ਹੈਗੀ ਆ। ਤੇ ਹੁਣ ਇੱਥੇ ਲੋਕੀ ਫਰਿੱਜ 'ਚ ਵੀ ਅਦਰਕ ਵਗੈਰਾ ਰੱਖਦੇ ਆ, ਮੈਂ ਫਰਿੱਜ 'ਚ ਅਦਰਕ ਵਗੈਰਾ ਨਹੀਂ ਰੱਖਦੀ। ਫਰਿੱਜ 'ਚ ਮੈਂ ਰੱਖ ਲੈਂਦੀ ਜਿਵੇਂ ਸਾਗ ਹੋ ਗਿਆ। ਇੱਕ ਹੋਰ ਤੁਹਾਨੂੰ ਦੱਸਦੀ, ਫਰਿੱਜ 'ਚ ਅਸੀਂ ਰੱਖਦੇ ਹਾਂ ਲੱਡੂ। ਹੁਣ ਕਹਿਣਾ ਇਹ ਦੱਸ ਇਹ ਲੱਡੂ, ਕਿਉਂਕਿ ਜਿੱਥੇ ਅਸੀਂ ਰਹਿੰਦੇ ਇੱਥੇ ਸਾਨੂੰ ਮਿਲਦੇ ਨਹੀਂ ਗੀ ਮਠਿਆਈ, ਇੱਥੇ ਘੱਟ ਬਹੁਤ ਮਿਲਦੀ ਆ। ਤੇ ਜਾਂ ਵੀ ਆਪਾਂ ਉੱਧਰ ਸਾਊਥ ਵੱਲ ਜਾਈਏ ਤਾਂ ਉੱਥੋਂ ਮਠਿਆਈ ਵਗੈਰਾ ਮਿਲ ਜਾਂਦੀ ਹੈ। ਉਹਨੂੰ ਫਰੀਜ਼ਰ, ਉਹਨੂੰ ਲੱਡੂ ਨੂੰ ਜਿਹੜੇ ਹੁੰਦੇ, ਜੇ ਅਸੀਂ ਜੇ ਇੱਕ ਇੱਕ ਖਾਣਾ ਤਾਂ ਖਾ ਲੈਣਾ, ਬਾਕੀ ਤੇ ਅਸੀਂ ਰੱਖ ਦਿੰਦੀ ਹੁੰਦੀ ਹਾਂ ਮੈਂ ਫਰੀਜ਼ਰ ਦੇ ਵਿੱਚ।
ਫਰੀਜ਼ਰ ਦੇ ਵਿੱਚ ਇਦਾਂ ਹੀ ਪਏ ਰਹਿੰਦੇ, ਜਿੱਦੇ ਜਦੋਂ ਮੈਂ 2 ਮਹੀਨਿਆਂ ਨੂੰ, 4 ਮਹੀਨਿਆਂ ਨੂੰ, 6 ਮਹੀਨਿਆਂ ਨੂੰ, ਜਦੋਂ ਵੀ ਤੁਹਾਡਾ ਜੀ ਕਰਦਾ ਉਹ ਫਰੀਜ਼ ਵੀ ਅੱਜ ਕੋਈ ਮਿੱਠਾ ਖਾਣ ਨੂੰ ਜੀ ਕਰਦਾ ਚਾਹ ਦੇ ਨਾਲ ਨਾ, ਤੇ ਫਿਰ ਉਹਨੂੰ ਫਰੀਜ਼ਰ 'ਚੋਂ ਕੱਢ ਕੇ ਉਹਨੂੰ ਗਰਮ ਕਰ ਲੈਂਦੀ ਹਾਂ ਮਾਈਕ੍ਰੋਵੇਵ 'ਚ। ਗਰਮ ਹੋ ਜਾਂਦੇ, ਫਿਰ ਬਿਲਕੁਲ ਇਦਾਂ ਫਰੈਸ਼ ਬਣ ਜਾਂਦੇ ਜਿਵੇਂ ਨਵੇਂ ਬਣੇ ਹੁੰਦੇ ਆ। ਤੇ ਕਿਉਂਕਿ ਜੇ ਤਾਂ ਤੁਹਾਡਾ ਮਿੱਠਾ ਤੁਹਾਡੇ ਸਾਹਮਣੇ ਪਿਆ, ਬਾਹਰ ਪਿਆ, ਫਿਰ ਤਾਂ ਤੁਸੀਂ 1-2 ਦਿਨਾਂ ਦੇ ਵਿੱਚ ਉਹਨੂੰ ਖਾਲੀ ਕਰ ਦੇਣਾ ਡੱਬਾ। ਤੇ ਇਸ ਚੀਜ਼ ਨੂੰ ਬਚਣ ਲਈ ਵੀ ਰੋਜ਼ ਇਕੱਠਾ ਇੱਕਦਮ ਮਿੱਠਾ ਖਾਣ ਨਾਲੋਂ ਫਿਰ ਮੈਂ ਕਰ ਦਿੰਦੀ ਹਾਂ, ਫਰੀਜ਼ਰ 'ਚ ਰੱਖ ਦਿੰਦੀ ਹਾਂ, ਫਿਰ ਇੱਕ ਇੱਕ ਕਰਕੇ ਅਸੀਂ ਖਾਂਦੇ ਰਹੀਦਾ ਆ, ਜਦ ਤੱਕ ਕੋਈ ਨਾ ਕੋਈ ਹੋਰ ਸਾਊਥ ਹਾਲ ਚਲੇ, ਅਸੀਂ ਚਲੇ ਜਾਈਦਾ ਜਾਂ ਕੋਈ ਹੋਰ ਚਲੇ ਜਾਂਦਾ ਜਾਂ ਕੋਈ ਨਿਆਣਾ ਚੱਲ ਗਿਆ, ਤੇ ਜਿਹੜਾ ਕੋਈ ਹੁੰਦਾ ਫਿਰ ਉੱਥੋਂ ਆਊ ਲੈ ਲਵਾਂਗੇ। ਇਦਾਂ ਕਰਿਆ ਕਰੋ, ਕਿਉਂਕਿ ਜੇ ਤਾਂ ਮਿੱਠੇ ਦੇ ਲੱਡੂ ਤੁਹਾਨੂੰ ਵੀ, ਮੇਰੇ ਨਾਲ ਤੁਹਾਡੇ ਵੀ ਇਹੀ ਪ੍ਰੋਬਲਮ ਹੋਣੀ, ਮੈਨੂੰ ਲੱਡੂਆਂ ਤੋਂ ਬਹੁਤ ਪ੍ਰੋਬਲਮ ਹੈ ਕਿ ਮੈਂ ਲੱਡੂ ਰੱਖ ਦੇਖ ਨਹੀਂ ਸਕਦੀ, ਇੰਨੇ ਮੈਨੂੰ ਲੱਡੂ ਮੈਂ ਪਸੰਦ ਕਰਦੀ ਹਾਂ, ਲੱਡੂ ਤੇ ਜਲੇਬੀਆਂ ਹਨਾ। ਤੇ ਹੁਣ ਇਹਦੇ ਕਰਕੇ ਮੈਂ ਇਸ ਕਰਕੇ ਲੱਡੂ ਨੂੰ ਇੱਕ ਇੱਕ ਲੈ ਕੇ ਜਾਂ ਇੱਕ ਇੱਕ ਦੋ ਦੋ ਜਿੰਨਾ ਜਿਹਨੇ ਲੈਣਾ ਲੈ ਕੇ, ਤੇ ਜਿਹੜੇ ਬਚ ਗਏ ਬਸ ਮੈਂ ਉਹਨੂੰ ਚੱਕ ਕੇ ਫ੍ਰਿਜ 'ਚ ਰੱਖ ਦਿੰਦੀ। ਅੱਜ ਦਾ ਬਲੌਗ ਆਪਣਾ ਅੱਜ ਇੱਥੇ ਤੱਕ ਸੀ। ਕੱਲ ਨੂੰ ਕੋਈ ਨਵੀਂ ਰੈਸਪੀ ਲੈ ਕੇ, ਨਵੀਆਂ ਗੱਲਾਂ ਲੈ ਕੇ ਤੁਹਾਡੇ ਨਾਲ ਫੇਰ ਨਵੇਂ ਬਲੌਗ ਦੇ ਵਿੱਚ ਆਉਂਗੀ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ। ਜੇ ਤੁਹਾਡਾ ਵੀ ਕੋਈ ਹੈਗਾ ਕੁਐਸਚਨ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।